ਆਪਾਂ ਗੁਰਦੁਆਰੇ ਸਾਰੇ ਆਉਂਦੇ ਹਾਂ ਜੀ, ਗੁਰਦੁਆਰੇ ਬਾਣੀ ਸੁਣਦੇ ਹਾਂ, ਨਿਤਨੇਮ ਕਰਦੇ ਹਾਂ, ਰੋਜ਼ਾਨਾ ਗੁਰਦੁਆਰੇ ਸੇਵਾਵਾਂ ਕਰਦੇ ਹਾਂ। ਹੁਣ ਬਹੁਤੇ ਟਾਵੇਂ ਲੋਕ ਹੁੰਦੇ ਆ, ਟਾਵੇਂ ਵਿਰਲੇ ਹੁੰਦੇ ਆ ਜਿਹੜੇ ਗੁਰੂ ਮਹਾਰਾਜ ਕੋਲੋਂ ਪ੍ਰੇਮ ਦਾ ਰਸ ਲੈ ਕੇ ਜਾਂਦੇ ਆ। ਨਹੀਂ ਤਾਂ ਜੀ ਬਹੁਤੀ ਜ਼ਿੰਦਗੀ ਨਾ ਤੁਸੀਂ ਵੇਖੋ, ਬੜੀਆਂ ਸੰਗਤਾਂ ਗੁਰਦੁਆਰੇ ਆਉਂਦੀਆਂ ਨੇ, ਸਵੇਰੇ 4 ਵਜੇ ਮਹਾਰਾਜ ਦਾ ਪ੍ਰਕਾਸ਼ ਵੀ ਕਰਾਉਂਦੀਆਂ ਨੇ, ਕਰਾਉਣਾ ਚਾਹੀਦਾ। ਮੈਂ ਇੱਕ ਛੋਟੀ ਜਿਹੀ ਗੱਲ ਇੱਥੇ ਕਹਿ ਦੇਵਾਂ, ਕਈ ਵਾਰ ਨਾ ਜੀ ਬਹੁਤ ਪਿੰਡਾਂ ਵਿੱਚ, ਨਗਰਾਂ ਵਿੱਚ ਜਦੋਂ ਝਾਤ ਮਾਰ ਕੇ ਵੇਖਦੇ ਹਾਂ, ਵਿਚਾਰਾ ਸਵੇਰ ਵੇਲੇ ਵੀ ਨਾ ਜੀ ਇਕੱਲਾ ਗ੍ਰੰਥੀ ਸਿੰਘ ਹੀ ਪ੍ਰਕਾਸ਼ ਕਰਦਾ ਹੁੰਦਾ ਹੈ। ਇੱਕ ਹੱਥ ਚੌਰ ਫੜਿਆ, ਮਹਾਰਾਜ ਦਾ ਸਰੂਪ ਸਿਰ ਤੇ ਰੱਖਿਆ। ਕੈਸੇ ਹਾਲਾਤ ਬਣ ਗਏ ਸਾਡੀ ਕੌਮ ਦੇ। ਜੇ ਪ੍ਰੇਮ ਹੁੰਦਾ ਨਾ, ਪਿਆਰ ਹੁੰਦਾ, ਮਨ ਅੰਦਰ ਉਮਾਹੜਾ ਹੁੰਦਾ, ਤੇ ਆਪਾਂ ਛੇਤੀ ਉੱਠ ਕੇ ਜਾਂਦੇ ਵੀ ਨਹੀਂ ਭਾਈ ਸਾਡਾ ਵੀ ਗੁਰੂ ਹੈ, ਅਸੀਂ ਵੀ ਗੁਰੂ ਸਾਹਿਬ ਕੋਲ ਜਾਈਏ। ਹੁਣ ਜਿਹੜਾ 10 ਵਜੇ ਉੱਠ ਕੇ ਗੁਰਦੁਆਰੇ ਆਇਆ, ਮੱਥਾ ਟੇਕਣ ਆਇਆ, ਤੇ ਉਹ ਬੰਦਾ ਗ੍ਰੰਥੀ ਸਿੰਘ ਤੇ ਆ ਕੇ ਰੋਹਬ ਝਾੜਦਾ, ਬਾਬਾ ਜੀ ਇੱਥੇ ਪੱਖਾ ਨਹੀਂ ਬੰਦ ਕਰਿਆ, ਬਾਬਾ ਜੀ ਇੱਥੇ ਆਹ ਕੰਮ ਨਹੀਂ ਕਰਿਆ, ਤੁਸੀਂ ਇਹ ਨਹੀਂ ਕਰਿਆ। ਵੀ ਭਾਈ ਤੂੰ 10 ਵਜੇ ਆ ਕੇ ਰੋਹਬ ਝਾੜਨ ਲੱਗ ਗਿਆ, ਤੂੰ ਕਦੇ ਸਵੇਰੇ 3 ਵਜੇ ਉੱਠਿਆ, ਕਦੇ 4 ਵਜੇ ਉੱਠ ਕੇ ਕਦੇ ਗੁਰੂ ਘਰ ਦੇ ਦਰਸ਼ਨ ਕੀਤੇ ਆ? ਸਵੇਰੇ ਰਾਤ ਨੂੰ ਰਾਤ ਇਸ ਤਰ੍ਹਾਂ ਹੀ ਲੰਘ ਜਾਂਦੀ ਹੈ, 1 ਵਜੇ ਤੱਕ, 12 ਵਜੇ ਤੱਕ ਫੋਨ ਤੇ ਲੱਗਿਆ। ਹੁਣ ਉਹ ਮੱਤਾਂ ਦੇਣ ਤੁਰਿਆ ਗ੍ਰੰਥੀ ਸਿੰਘ ਨੂੰ। ਹਾਲਾਤ ਨੇ ਜੀ ਇਹ ਸਾਡੇ ਆ, ਇਹ ਅੱਜ ਦੀ ਸਚਾਈ ਹੈ। ਜੇ ਕਦੇ ਪ੍ਰੇਮ ਦਾ ਰਸ ਚੱਖਿਆ ਹੁੰਦਾ, ਬਾਣੀ ਦਾ ਆਨੰਦ ਆਇਆ ਹੁੰਦਾ, ਜ਼ਿੰਦਗੀ ਕਿਉਂ ਨਾ ਸਵਰਦੀ? ਅਸੀਂ ਕੇਵਲ ਇੱਕ ਦੂਜੇ ਤੇ ਰੋਹਬ ਝਾੜਨ ਜੋਗੇ ਰਹਿ ਗਏ। ਧਿਆਨ ਵਿੱਚ ਰੱਖਿਓ, ਸਾਡੇ ਪਿੰਡਾਂ ਨੂੰ, ਸਾਡੇ ਪਰਿਵਾਰਾਂ ਨੂੰ ਜੇ ਕੋਈ ਇੱਕ ਮਾਰਗ ਦਿਖਾ ਸਕਦਾ ਨਾ, ਉਹ ਇੱਕ ਗ੍ਰੰਥੀ ਸਿੰਘ ਹੈ। ਉਹੀ ਗੁਰੂ, ਜੇ ਇੱਕ ਅੱਛਾ ਗ੍ਰੰਥੀ ਸਿੰਘ ਹੋਵੇ, ਚੰਗਾ ਗ੍ਰੰਥੀ ਸਿੰਘ ਹੋਵੇ, ਜਿਹੜਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਵੇ। ਇੱਥੇ ਮਹਾਰਾਜ ਵਚਨ ਕਰਦੇ ਆ, ਕਹਿੰਦੇ ਜਿਨ੍ਹਾਂ ਨੇ ਪ੍ਰੇਮ ਦਾ ਰਸ ਚੱਖਿਆ ਹੈ ਉਹ ਰੱਜ ਗਏ। ਸੇ ਤ੍ਰਿਪਤ ਰਹੇ ਅਘਾਏ, ਅਘਾਏ ਦਾ ਅਰਥ ਰੱਜ ਗਏ, ਤ੍ਰਿਪਤ ਹੋ ਗਏ, ਮੰਦੀਆਂ ਕਾਮਨਾ ਤੋਂ, ਸਾਰੇ ਸੰਸਾਰ ਤੋਂ ਤ੍ਰਿਪਤ ਹੋ ਗਏ। ਆਪ।